ਬਿਆਬਾਨ ਜੰਗਲ ਵਿੱਚ ਪਾਣੀ ਵਾਲਾ ਟੈਂਕਰ ਲੈ ਕੇ ਜਾ ਰਹੇ ਇਸ ਸ਼ਖਸ ਨੂੰ ਪੂਰੇ ਇਲਾਕੇ ਦੇ ਲੋਕ WatermanPaali ਵਜੋਂ ਜਾਣਦੇ ਨੇ। WatermanPaali ਉਹ ਸ਼ਖਸ ਹੈ ਜੋ ਸਿੱਖ ਗੁਰੂ ਸਾਹਿਬਾਨਾਂ ਦੇ ਦੱਸੇ ਫਲਸਫਿਆਂ ਤੇ ਤੁਰਦਿਆਂ NurpurBedi ਦੇ ਜੰਗਲੀ ਇਲਾਕਿਆਂ ਵਿੱਚ ਬੇਜ਼ੁਬਾਨ ਜਾਨਵਰਾਂ ਨੂੰ ਤਪਦੀ ਗਰਮੀ ਵਿੱਚ ਪਾਣੀ ਪਿਆਉਣ ਦੀ ਸੇਵਾ ਕਰਦਾ ਹੈ। ਉਂਝ ਇਸ ਸ਼ਖਸ ਦਾ ਨਾਮ HarpalSingh ਪਾਲੀ ਹੈ, ਪਰ ਇਹਨਾਂ ਦੀ ਇਸ ਸੇਵਾ ਤੋਂ ਪ੍ਰਭਾਵਿਤ ਹੋ ਕੇ ਲੋਕ HarpalSingh ਨੂੰ ਹੁਣ WatermanPaali ਕਹਿ ਕੇ ਸੱਦਦੇ ਨੇ। HarpalSingh 15 ਸਾਲਾਂ ਤੋਂ ਬੇਜ਼ੁਬਾਨ ਜਾਨਵਰਾਂ ਨੂੰ ਪਾਣੀ ਪਿਆਉਣ ਦੀ ਸੇਵਾ ਕਰ ਰਹੇ ਨੇ। ਮਾਰਚ ਤੋਂ ਲੈ ਕੇ ਅਗਸਤ ਮਹੀਨੇ ਤੱਕ ਉਹ ਇਹ ਸੇਵਾ ਕਰਦੇ ਨੇ, ਜਿਸ ਲਈ ਇਹਨਾਂ ਜੰਗਲੀ ਇਲਾਕੇ ਵਿੱਚ ਕਰੀਬ 25 ਹੋਦੀਆਂ ਵੀ ਬਣਾਈਆਂ ਗਈਆਂ ਨੇ, ਜਿਨ੍ਹਾਂ ਵਿੱਚ ਹਰ ਦੂਜੇ ਦਿਨ ਪਾਣੀ ਭਰਨ ਦੀ ਸੇਵਾ ਵੀ ਇਹ ਆਪ ਕਰਦੇ ਨੇ। ਇਸ ਸੇਵਾ ਲਈ ਉਹ ਆਪਣਾ ਹੀ ਟਰੈਕਟਰ ਵਰਤਦੇ ਨੇ ਅਤੇ ਪਾਣੀ ਲਈ ਟੈਂਕਰ ਵੀ ਇਹਨਾਂ ਆਪ ਹੀ ਤਿਆਰ ਕੀਤਾ ਹੈ। HarpalSingh ਦੱਸਦੇ ਨੇ ਕਿ ਜਦੋਂ ਉਹ ਨਿੱਕੇ ਸਨ ਤਾਂ ਉਹ ਆਪਣੀ ਮਾਤਾ ਨੂੰ ਪੰਛੀਆਂ ਨੂੰ ਪਾਣੀ ਪਿਆਉਣ ਦੀ ਸੇਵਾ ਕਰਦਿਆਂ ਵੇਖਦੇ ਸਨ ਤੇ ਉਸੇ ਸੇਵਾ ਨੂੰ ਅੱਜ ਉਹ ਅੱਗੇ ਵਧਾ ਰਹੇ ਨੇ।
ਜੰਗਲ ਦੇ ਵਿੱਚ ਜਿਹੜੀਆਂ ਇਹ ਜੰਗਲੀ ਜਾਨਵਰ ਹੈ, ਪੰਛੀ, ਇਹਨਾਂ ਵਾਸਤੇ ਜਿਹੜੇ ਚੁਬੱਚੇ ਬਣਾਏ ਗਏ ਹੈ, ਲਗਭਗ 25 ਦੇ ਲਾਗੇ ਪਾਸੇ ਜਿਹੜੇ ਚੁਬੱਚੇ ਬਣਾਏ ਗਏ ਹੈ। ਬਾਕੀ ਫੇਰ ਵੀ ਦੇਖੀਦਾ ਜੇ ਕੋਈ ਇਸ ਤਰ੍ਹਾਂ ਸਾਨੂੰ ਛੱਪੜੀ ਦਿਖਦੀ ਹੈ ਕਿਤੇ ਜਾਨਵਰ ਪਾਣੀ ਪੀਂਦੇ ਹੈ, ਤਾਂ ਉੱਥੇ ਵੀ ਜਿਹੜਾ ਪਾਣੀ ਪਾਈਦਾ ਹੈ। ਅਤੇ ਪਾਣੀ ਦਾ ਜਿਹੜਾ ਪ੍ਰਬੰਧ ਹੈ ਉਹ ਲਗਭਗ ਲਗਾਤਾਰ ਜਿਹੜਾ ਚੱਲ ਰਿਹਾ ਕਈਆਂ ਸਾਲਾਂ ਤੋਂ। ਪ੍ਰੇਰਨਾ ਜਿਹੜੀ ਮਿਲੀ ਆ ਉਹ ਸਾਨੂੰ ਆਪਣੀ ਜਿਹੜੀ ਮਾਤਾ ਉਹਨਾਂ ਤੋਂ ਮਿਲੀ ਹੈ, ਕਿਉਂਕਿ ਉਹਨਾਂ ਨੇ ਘਰਾਂ 'ਤੇ ਜਿਹੜੀ ਇੱਕ ਬਾਲਟੀ ਅਤੇ ਰੱਸੀ ਲੈ ਕੇ ਜਾਣਾ 4-5 ਕਿਲੋਮੀਟਰ ਪੈਂਡਾ ਕਰਕੇ, ਉਸ ਤੋਂ ਬਾਅਦ ਇੱਕ ਖੂਹ ਤਾਂ ਖੂਹ ਦੇ ਉੱਤੇ ਪਾਣੀ ਕੱਢ ਕੇ ਜਿਹੜਾ ਝੱਕਰਿਆਂ ਦੇ ਵਿੱਚ ਇਹਨਾਂ ਪੰਛੀਆਂ ਨੂੰ ਰੱਖਦੇ ਤੇ ਉਸ ਟਾਈਮ ਲਗਭਗ ਮੇਰੀ ਉਮਰ 7 ਸਾਲ ਤੀ। ਉਸੇ ਸੇਵਾ ਨੂੰ ਜਿਹੜਾ ਅੱਗੇ ਲਿਜਾਂਦੇ ਹੋਏ ਇੱਕ ਇੱਕ ਦੋ ਦੋ ਹੌਦੀਆਂ ਬਣਦੀਆਂ ਹੋਈਆਂ ਅੱਜ ਜੰਗਲ ਦੇ ਵਿੱਚ ਜਿਹੜੀਆਂ ਲਗਭਗ 25 ਹੌਦੀਆਂ ਬਣ ਕੇ ਜਿਹੜੀਆਂ ਤਿਆਰ ਹੋ ਚੁੱਕੀਆਂ ਹੈ। ਲਗਭਗ ਇਹ ਮਾਰਚ ਤੋਂ ਸ਼ੁਰੂ ਹੋ ਜਾਂਦੀ, ਅਗਸਤ ਤੱਕ ਇਹ ਸੇਵਾ ਚੱਲਦੀ ਹੈ। ਉਸ ਤੋਂ ਬਾਅਦ ਬਰਸਾਤੀ ਜਿਹੜਾ ਮੀਂਹ ਪੈ ਜਾਂਦਾ ਹੈ, ਟੋਭੇ ਭਰ ਜਾਂਦੇ ਹੈ। ਖਰਚਾ ਜਿਹੜਾ ਇੱਕ ਦਿਨ ਛੱਡ ਕੇ 1000 ਦਾ ਡੀਜ਼ਲ ਹੈ, ਜੇ ਆਪਾਂ ਡਰਾਈਵਰ ਲੈਂਦੇ ਹਾਂ ਤਾਂ 400-500 ਰੁਪਇਆ ਉਹਦਾ, ਅਤੇ ਬਾਕੀ ਹੋਰ ਜੋ ਰਿਪੇਅਰਿੰਗ ਹੁੰਦੀ ਹੈ, ਜਿਸ ਤਰ੍ਹਾਂ ਇਹ ਟੈਂਕ ਪਿਛਲੇ ਸਾਲ ਨਵਾਂ ਬਣਾਇਆ ਆਪਾਂ ਲਗਭਗ 1,20-25 ਹਜ਼ਾਰ ਦਾ, ਅਤੇ ਇਸ ਤਰ੍ਹਾਂ ਹੋਰ ਵੀ ਖਰਚੇ ਹੈ, ਸਾਫ਼ ਸਫਾਈ ਕਰਾਉਣੀ ਹੌਦੀਆਂ ਦੀ, ਰਸਤੇ ਬਣਾਉਣੇ, ਤਾਂ ਇਹ ਸਾਰੇ ਹੀ ਜਾਣੀ ਕਿ ਕਹਿਣ ਦਾ ਮਤਲਬ ਹੈ ਫਿਰ ਅਸੀਂ ਆਪਣਾ ਮੇਨਟੇਨ ਕਰਦੇ ਹਾਂ ਜਿਸ ਤਰ੍ਹਾਂ ਵੀ ਹੈ।
WatermanPaali ਦੀ ਇਸ ਸੇਵਾ ਤੋਂ ਲੋਕ ਇੰਨੇ ਪ੍ਰਭਾਵਿਤ ਨੇ ਕਿ ਉਹ ਇਸ ਕਲਯੁਗ ਦੇ ਵਿੱਚ ਪਾਲੀ ਨੂੰ ਭਾਈ ਕਨ੍ਹਈਆ ਜੀ ਦੱਸਦੇ ਨੇ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਪਾਲੀ ਜੰਗਲਾਂ ਵਿੱਚ ਪਾਣੀ ਵਾਲਾ ਟੈਂਕਰ ਲੈ ਕੇ ਜਾਂਦੇ ਨੇ ਤਾਂ ਪੰਛੀ ਚਹਿਚਹਾਉਂਦੇ ਨੇ ਅਤੇ ਹੋਰ ਜਾਨਵਰ ਵੀ ਉਹਨਾਂ ਦੇ ਆਲੇ-ਦੁਆਲੇ ਆ ਕੇ ਉਹਨਾਂ ਪ੍ਰਤੀ ਆਪਣਾ ਸਨੇਹ ਪ੍ਰਗਟਾਉਂਦੇ ਨੇ।
ਇਹ ਰਿਸ਼ਤਾ ਰੂਹਾਨੀਅਤ ਦਾ ਹੈ, ਮੈਨੂੰ ਨਹੀਂ ਪਤਾ ਕਿਹੜਾ ਹੈ, ਪਰ ਇਹ ਇਨਸਾਨੀਅਤ ਦੀ ਜਿਉਂਦੀ ਜਾਗਦੀ ਮਿਸਾਲ ਹੈ। ਮੈਂ ਇਹ ਕਹਿ ਸਕਦਾ, ਇੱਕ ਭਾਈ ਕਨ੍ਹਈਆ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਦੇ ਵਿੱਚ ਬਿਨਾਂ ਭੇਦਭਾਵ ਕੀਤੇ ਜਿਹੜੇ ਜਲ ਪਿਲਾਉਂਦੇ ਸੀਗੇ, ਉਹ ਚਾਹੇ ਉਹਨਾਂ ਦੇ ਆਪਣੇ ਸਿੰਘ ਸੀਗੇ, ਚਾਹੇ ਦੂਜੇ ਪਾਸੇ ਮੁਗਲ ਸੀਗੇ, ਉਹਨਾਂ ਨੇ ਭੇਦਭਾਵ ਨਹੀਂ ਕੀਤਾ। ਇੱਥੇ ਤਾਂ ਕਾਇਨਾਤ ਦੇ ਪਤਾ ਨਹੀਂ ਕਿੰਨੇ ਕੁ ਜੀਵ, ਜਦੋਂ ਉਹ ਜਾਂਦਾ ਹੈ ਜੰਗਲ ਦੇ ਵਿੱਚ ਤਾਂ ਮੋਰ ਚਹਿਚਕਾਉਂਦੇ ਹੈ, ਜਦੋਂ ਉਹ ਪਹੁੰਚਦਾ ਹੈ ਤਾਂ ਆਲੇ ਦੁਆਲੇ ਵੈਨਾਂ ਇਕੱਠੀਆਂ ਹੋ ਜਾਂਦੀਆਂ, 12 ਸਿੰਘੇ ਪਹੁੰਚ ਜਾਂਦੇ ਆ। ਕਿੰਨੇ ਹੀ ਲੱਖਾਂ ਜੀਵ ਨਿਰਭਰ ਹੈ। ਇਹ ਕਿਹੜੀ ਅਲੌਕਿਕ ਸੇਵਾ ਮਾਲਕ ਨੇ ਲਈ ਹੈ, ਮੇਰੇ ਕੋਲ ਸ਼ਬਦ ਨਹੀਂ ਹੈ, ਪਰ ਮੈਂ ਕਹਿੰਦੇ ਗੁਰੂ ਦਾ ਸੱਚਾ ਸਿੱਖ ਹੈ ਔਰ ਅੱਜ ਦੇ ਕਲਯੁੱਗ ਦੇ ਦੌਰ ਦੇ ਵਿੱਚ ਮਿਸਾਲੀ ਸੇਵਾ ਮਿਲੀ ਹੈ। ਇਹ ਸਾਡਾ ਦੋਸਤ ਮਿੱਤਰ ਕਹਿ ਲਈਏ, ਇਲਾਕੇ ਦਾ ਵੀਰ ਕਹਿ ਲਈਏ, ਮਾਣ ਕਹਿ ਲਈਏ, ਸਾਨੂੰ ਵੀ ਖੁਸ਼ੀ ਹੁੰਦੀ ਕਿ ਸਾਡੇ ਨਾਲ ਕੁਝ ਅਜਿਹੇ ਇਨਸਾਨ ਨੇ ਜੋ ਆਉਂਦੀ ਲਹਿੰਦੀ ਦੁਨੀਆ ਤੱਕ ਮਿਸਾਲ ਬਣਨਗੇ ਮਾਨਵਤਾ ਦੀ ਸੇਵਾ ਦੇ ਨਾਲ ਨਾਲ ਬੇਜ਼ੁਬਾਨ ਜੀਵ ਜੰਤੂਆਂ ਦੀ ਸੇਵਾ ਲਈ।
ਸੋ WatermanPaali ਦੀ ਇਹ ਸੇਵਾ ਵਾਕਿਆ ਹੀ ਸ਼ਲਾਘਾਯੋਗ ਹੈ। ਉਹਨਾਂ ਵੱਲੋਂ ਇਸ ਸੇਵਾ ਲਈ ਕਿਸੇ ਹੋਰ ਦੀ ਮਦਦ ਨਾ ਲੈਣਾ ਵੀ ਆਪਣੇ ਆਪ ਵਿੱਚ ਹੈਰਾਨ ਕਰਨ ਵਾਲਾ ਹੈ। ਸੋ ਲੋੜ ਹੈ ਕਿ ਹਰਪਾਲ ਪਾਲੀ ਦੀ ਇਸ ਸੇਵਾ ਵਿੱਚ ਹੋਰ ਸਮਾਜ ਸੇਵੀ ਵੀ ਮਦਦ ਲਈ ਅੱਗੇ ਆਉਣ, ਤਾਂ ਜੋ ਬੇਜ਼ੁਬਾਨਾਂ ਨੂੰ ਪਾਣੀ ਪਿਆਉਣ ਦੀ ਇਹ ਸੇਵਾ ਹੋਰ ਵੀ ਸੁਚੱਜੇ ਢੰਗ ਨਾਲ ਚੱਲੇ ਅਤੇ ਬੇਜ਼ੁਬਾਨਾਂ ਨੂੰ ਤਪਦੀ ਗਰਮੀ ਵਿੱਚ ਪਾਣੀ ਇਸੇ ਤਰ੍ਹਾਂ ਮਿਲਦਾ ਰਹੇ। Baljit Singh Chana, PTC news, Shri Anandpur Sahib.